ਮੈਂ ਬਹੁਤ ਹੈਰਾਨ ਹੋ ਗਈ ਵੀ ਅਕਸ਼ੇ ਕੁਮਾਰ ਜੀ ਨੇ ਮੇਰੇ ਲਈ ਇੰਨਾ ਸੋਚਿਆ ਹੈ। ਯਕੀਨ ਜਦੋਂ ਹੋਇਆ ਹੈ ਤੇ ਉਦੋਂ ਮੈਂ ਕਾਫੀ, ਪਰਿਵਾਰ ਸਾਡਾ ਖੁਸ਼ ਹੈ।
ਕਿੰਨੇ ਪੈਸੇ ਭੇਜੇ ਆ?
ਉਹਦੇ ਪਰਿਵਾਰ ਦੇ 25 ਲੱਖ ਰੁਪਏ ਭੇਜਿਆ ਸਰ।
25 ਲੱਖ ਭੇਜੇ।
ਮੇਰੇ ਲਈ ਤੇ ਆਕਸੀਜਨ ਦਾ ਕੰਮ ਕੀਤਾ ਜੀ ਉਹਨਾਂ ਨੇ। ਸਾਡੇ ਪਰਿਵਾਰ ਨੂੰ ਸਾਹ ਆਇਆ, ਮੇਰੇ ਬੱਚੇ ਖੁਸ਼ ਨੇ। ਅਸੀਂ 4-5 ਸਾਲ ਤੋਂ ਇਸ ਤਰ੍ਹਾਂ ਹੀ ਉਦਾਸ ਚੱਲਦੇ ਆ ਰਹੇ ਸੀ। ਮੈਂ ਇੱਕ ਰਖੜੀ ਲਿਜਾ ਕੇ ਆਪ, ਮੇਰੀ ਤਮੰਨਾ ਹੈ ਕਿ ਮੈਂ ਉਹਨਾਂ ਦੇ ਗੁੱਟ ਤੇ ਬੰਨਾਂ। ਦੁੱਖ ਲੱਗਦਾ ਸੀ ਭਾਜੀ। 53 ਸਾਲ ਜਿਸ ਔਰਤ ਨੇ ਆਪਣੇ ਪੰਜਾਬ ਨੂੰ ਦੇ ਛੱਡੇ, ਬੱਚੇ ਨਹੀਂ ਦੇਖੇ, ਸਾਨੂੰ ਨਹੀਂ ਦੇਖਿਆ, ਤੇ ਉਹਦੇ ਬਦਲੇ ਵਿੱਚ ਮੈਨੂੰ ਰੋ ਰੋ ਕੇ ਕਹਿਣਾ ਪਵੇ ਕਿ ਗੁਰਮੀਤ ਬਾਵਾ ਪਰਿਵਾਰ ਵੱਲ ਵੇਖ ਲਓ।
ਬਿਲਕੁਲ। ਖੁਸ਼ੀ ਦਾ ਦਿਨ ਹੈ ਅੱਜ, ਅਸੀਂ ਕਹਿ ਸਕਦੇ ਹਾਂ ਚਲੋ ਪਰਿਵਾਰ ਦਾ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ।
ਜੀ ਜੀ ਬਿਲਕੁਲ। ਹਾਂਜੀ
ਰੱਬ ਵਰਗੀਆਂ ਰੂਹਾਂ ਛੱਡ ਕੇ ਚਲੀਆਂ ਗਈਆਂ, ਘਾਟਾ ਨਹੀਂ ਪੂਰਾ ਹੋ ਸਕਦਾ, ਪਰ ਜਦੋਂ ਇਸ ਤਰ੍ਹਾਂ ਦਾ ਕੋਈ ਮੌਕਾ ਆਉਂਦਾ ਤਾਂ ਫਿਰ ਦਿਲ ਨੂੰ ਖੁਸ਼ੀ ਵੀ ਹੁੰਦੀ ਹੈ ਕਿ ਕਿਸੇ ਨੇ ਤੇ ਬਾਂਹ ਫੜੀ।
ਜੀ ਜੀ ਸਰ।
ਕੀ ਤੁਹਾਨੂੰ ਪਤਾ ਲੱਗਾ?
ਸਰ, ਮੈਨੂੰ ਥੋੜ੍ਹਾ ਟਾਈਮ ਪਹਿਲਾਂ ਹੀ ਮੇਰੇ ਬੈਂਕ 'ਚੋਂ ਕਾਲ ਆਈ ਕਿ ਤੁਹਾਡੇ ਇੱਥੇ ਟ੍ਰਾਂਜੈਕਸ਼ਨ ਹੋਈ ਹੈ। ਤੇ ਮੈਂ ਕਿਹਾ ਅੱਛਾ ਜੀ। ਤੇ ਕਹਿੰਦੇ ਅਕਸ਼ੇ ਕੁਮਾਰ ਭਾਟੀਆ ਜੀ ਵੱਲੋਂ ਹੋਈ ਹੈ।
ਜੀ।
ਤੇ ਉਹ ਮੇਰੇ ਜਿਹੜੇ ਬ੍ਰਾਂਚ ਮੈਨੇਜਰ ਨੇ, ਉਹਨਾਂ ਨੇ ਦੋ ਵਾਰੀ ਨਾਂ ਪੜ੍ਹਿਆ, ਫਿਰ ਕਹਿੰਦੇ ਨਹੀਂ ਮੈਮ, ਇਹ ਤੇ ਅਕਸ਼ੇ ਕੁਮਾਰ ਜੀ ਵੱਲੋਂ ਹੋਈ ਹੈ। ਤੇ ਮੇਰੇ ਲਈ ਪਹਿਲਾਂ ਤਾਂ ਮੈਂ ਤੇ ਬੜੀ ਅਸਟੋਨਿਸ਼, ਮੈਂ ਬਹੁਤ ਹੈਰਾਨ ਹੋ ਗਈ ਕਿ ਵੀ ਅਕਸ਼ੇ ਕੁਮਾਰ ਜੀ ਨੇ ਮੇਰੇ ਲਈ ਇੰਨਾ ਸੋਚਿਆ ਅਤੇ ਉਹਨਾਂ ਨੇ ਪੈਸੇ ਭੇਜੇ ਨੇ।
ਹੂੰ
ਅਤੇ ਬਾਅਦ 'ਚੋਂ ਹੁਣ ਮੈਨੂੰ ਯਕੀਨ ਜਦੋਂ ਹੋਇਆ ਤੇ ਉਦੋਂ ਮੈਂ ਕਾਫੀ, ਪਰਿਵਾਰ ਸਾਡਾ ਖੁਸ਼ ਹੈ, ਮੈਂ ਵੀ ਖੁਸ਼ ਹਾਂ ਕਿ ਇੱਕ ਵੱਡੇ ਭਰਾ ਨੇ ਆਪਣੀ ਛੋਟੀ ਭੈਣ ਲਈ ਉਹਦੀ ਬਾਂਹ ਫੜੀ ਹੈ।
ਹੂੰ ਹੂੰ ਕਿੰਨੇ ਪੈਸੇ ਭੇਜੇ ਆ?
ਉਹਦੇ ਪਰਿਵਾਰ ਦੇ 25 ਲੱਖ ਰੁਪਇਆ ਭੇਜਿਆ ਸਰ।
25 ਲੱਖ ਭੇਜੇ ਆ।
ਹਾਂਜੀ
ਆਰਥਿਕ ਤੰਗੀ ਜਿਹੜੀ ਆ ਉਹ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਕਿ ਬੰਦਾ ਮਜਬੂਰ ਹੋ ਜਾਂਦਾ ਜਦੋਂ ਇਸ ਤਰ੍ਹਾਂ ਦੀ ਤੰਗੀ ਆਉਂਦੀ ਹੈ, ਨਾ ਦੱਸ ਸਕਦਾ ਤੇ ਨਾ ਉਹਨੂੰ ਚੱਜ ਨਾਲ ਮਿਲਦਾ ਕੁਝ ਖਾਣ ਨੂੰ ਪੀਣ ਨੂੰ, ਜਾਂ ਯਾਨੀ ਕਿ ਕੋਈ ਵੀ ਉਹਦੀ ਜਿਹੜੀ ਮੁਸ਼ਕਲ ਆ ਉਹ ਪੂਰੀ ਨਹੀਂ ਹੁੰਦੀ ਜਦੋਂ ਪੈਸੇ ਦੀ ਕਮੀ ਹੁੰਦੀ ਹੈ।
ਜੀ ਜੀ ਜੀ
ਤਾਂ ਜਦੋਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਕੋਈ ਇਸ ਤਰ੍ਹਾਂ ਮਦਦ ਕਰ ਲੇ ਤਾਂ ਉਹਨੂੰ ਅਸੀਂ ਕੀ ਕਵਾਂਗੇ?
ਹਾਂਜੀ ਹਾਂਜੀ ਹਾਂਜੀ। ਮੇਰੇ ਲਈ ਤੇ ਆਕਸੀਜਨ ਦਾ ਕੰਮ ਕੀਤਾ ਜੀ ਉਹਨਾਂ ਨੇ। ਸਾਡੇ ਪਰਿਵਾਰ ਨੂੰ ਸਾਹ ਆਇਆ, ਮੇਰੇ ਬੱਚੇ ਖੁਸ਼ ਨੇ। ਕਾਫੀ, ਮੈਂ ਦਿਨਾਂ ਦੀ ਨਹੀਂ ਗੱਲ ਕਰ ਰਹੀ ਭਾਜੀ, ਕਾਫੀ ਮਹੀਨਿਆਂ ਦੀ ਵੀ ਨਹੀਂ ਗੱਲ ਕਰ ਰਹੀ। ਅਸੀਂ 4-5 ਸਾਲ ਤੋਂ ਇਸ ਤਰ੍ਹਾਂ ਹੀ ਉਦਾਸ ਚੱਲਦੇ ਆ ਰਹੇ ਸੀ, ਕਿਉਂਕਿ ਸੋਚਾਂ 'ਚ ਹੀ ਸੀ ਮੈਂ ਡੁੱਬੀ ਹੋਈ ਕਿ glory ਹੁਣ ਤੂੰ ਕੀ ਕਰੇਂਗੀ। ਪਹਿਲਾਂ ਲਾਚੀ ਚਲੀ ਗਈ, ਫਿਰ ਮੰਮੀ ਚਲੇ ਗਏ, ਇਹ 11 ਮਾਰਚ ਨੂੰ ਪਾਪਾ ਵੀ ਚਲੇ ਗਏ। ਘਰ ਦੇ ਜਦੋਂ ਥੰਮ ਹੀ ਚਲੇ ਜਾਣ ਤੇ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ।
ਫਿਰ ਮੁਸ਼ਕਲ ਹੋ ਜਾਂਦੀ, ਇਕੱਲਾ ਜੀਣਾ ਔਖਾ ਵਾ।
ਉੱਤੋਂ ਮੈਂ ਸਿੰਗਲ ਮਦਰ ਹਾਂ, ਮੇਰੀ ਬੇਟੀ ਹੈ ਇੱਕ, ਮੇਰੀ ਛੋਟੀ ਸਿਸਟਰ ਹੈ, ਉਹ ਵੀ ਮੈਂਟਲੀ ਰਿਟਾਰਟਡ ਹੈ, ਉਹਦੀ ਬੇਟੀ ਹੈ।
ਹੂੰ ਹੂੰ
lachi bawa ਦੇ ਦੋਨੋਂ ਬੱਚੇ ਮੇਰੇ ਕੋਲ ਨੇ।
ਸਾਰਿਆਂ ਨੂੰ ਸਾਂਭਣਾ,
ਸਭ ਸਾਰਾ ਭਾਰ ਮੇਰੇ ਸਿਰ 'ਤੇ ਸੀ ਅਤੇ ਮੈਂ ਤਾਂ ਇਹੋ ਹੀ ਸੋਚਦੀ ਰਹਿੰਦੀ ਸੀ ਮੈਂ ਕੀ ਕਰਾਂ। ਉੱਤੋਂ ਸਰ ਮੇਰੀਆਂ ਦੁਕਾਨਾਂ ਨੇ ਬਾਹਰ, ਉਹ ਕਬਜ਼ੇ ਕਰ ਲਏ ਉਹਨਾਂ ਨੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ।
ਹੂੰ
ਬਈ ਹੁਣ ਕਿਹੜਾ ਕਿਸੇ ਨੇ ਕੁਛ ਸਾਨੂੰ ਕਹਿਣਾ।
ਕੋਈ ਤਰਸ ਨਹੀਂ ਕਿਸੇ ਨੂੰ।
ਅਰੇ ਤਰਸ ਕੌਣ ਕਰਦਾ ਸਰ, ਤੁਸੀਂ ਵੀ ਇਸੇ ਸਮਾਜ 'ਚ ਰਹਿੰਦੇ ਹੋ।
ਹੂੰ ਹੂੰ
ਤਰਸ ਨਾਮ ਦੀ ਚੀਜ਼ ਕਿਸੇ ਕੋਲ ਨਹੀਂ ਹੈ।
ਹੂੰ ਹੂੰ ਜੀ।
ਪਰ ਫਿਰ ਮੈਂ ਦੇਖੋ, ਮੈਂ ਬੜਾ ਚਿਰ ਚੁੱਪ ਰਹੀ, ਪਰ ਫਿਰ ਚੁੱਪ ਰਹਿ ਕੇ ਗੁਜ਼ਾਰਾ ਨਹੀਂ ਸੀ ਹੋਣਾ। ਇਸ ਤਰ੍ਹਾਂ ਤੇ ਫਿਰ ਮੈਂ ਸੜਕ ਤੇ ਆ ਜਾਣਾ ਸੀ। ਤੇ ਫਿਰ ਮੈਂ, ਕਿਉਂਕਿ ਆਪਣੇ ਵਿਚਾਰ ਵਿਅਕਤ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਮੀਡੀਆ 'ਚ ਗੱਲ ਕਰ ਦਿਓ।
ਜੀ ਜੀ।
ਕਿਉਂਕਿ ਮੀਡੀਆ ਬਹੁਤ ਮਦਦ ਕਰਦਾ ਹੈ, ਬਹੁਤ ਮਦਦ ਕਰਦਾ ਹੈ। ਇਹ ਤੇ ਫੈਕਟ ਹੈ ਜੀ, ਅੱਜ ਕੱਲ੍ਹ ਤੇ ਸਹਾਰਾ ਹੀ ਸਮਝ ਲਓ ਕਿ ਬਣਿਆ ਹੋਇਆ ਮੀਡੀਆ ਹੀ।
ਹੂੰ ਹੂੰ
ਤੇ ਮੈਂ ਫਿਰ ਲੱਕੀਲੀ ਮੇਰੇ ਕੋਲ ਟਹਿਣਾ ਸਾਹਿਬ ਆ ਗਏ ਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਹੋਇਆ ਤੇ ਫਿਰ ਮੇਰੀ ਗੱਲ ਪਹੁੰਚੀ ਤੇ ਪੰਜਾਬ ਸਰਕਾਰ ਨੇ ਫਿਰ ਮੇਰੀ ਸਾਰ ਲਈ।
ਜੀ। ਭੈਣ ਆਖਿਆ ਉਹਨਾਂ ਨੇ, ਕਹਿੰਦੇ ਕਿ ਮੇਰੀ ਭੈਣ ਵਾ, ਭੈਣ ਵਾਸਤੇ ਮੈਂ ਮਦਦ ਕਰਨ ਵਾਸਤੇ ਤਿਆਰ ਹਾਂ।
ਹੂੰ ਤਿਆਰ ਹੈ ਜੀ।
ਭੈਣ ਵੀ ਕੁਝ ਫਰਜ਼ ਨਿਭਾਉਣਾ ਚਾਹੁੰਦੀ ਹੈ, ਰੱਖੜੀ ਦਾ ਦਿਨ ਆ ਗਿਆ।
ਮੈਂ ਬਿਲਕੁਲ ਜੀ, ਮੈਂ ਪੂਰੀ ਕੋਸ਼ਿਸ਼ ਹੈ ਮੇਰੀ ਭਾਜੀ ਕਿ ਮੈਂ ਆਪਣੇ, ਇਹ ਮੇਰਾ ਉਹਨਾਂ ਲਈ ਸਭ ਤੋਂ ਵੱਡਾ ਸਨਮਾਨ ਹੋਏਗਾ, ਕਿਉਂਕਿ ਮੈਂ ਤੇ ਉਹਨਾਂ ਦੀ ਗਰੀਬੜੀ ਜਿਹੀ ਭੈਣ ਆ, ਮੈਂ ਤੇ ਦੁਆਵਾਂ ਦੇ ਸਕਦੀ ਹਾਂ। ਤੇ ਮੈਂ ਇੱਕ ਰੱਖੜੀ ਲਿਜਾ ਕੇ ਆਪ, ਮੇਰੀ ਤਮੰਨਾ ਹੈ ਕਿ ਮੈਂ ਉਹਨਾਂ ਦੇ ਗੁੱਟ ਤੇ ਬੰਨ੍ਹਾਂ ਕਿ ਮੈਂ ਵੀਰ ਅਕਸ਼ੇ ਕੁਮਾਰ ਭਾਜੀ ਦੀ ਦਿਆਨਤਦਾਰੀ ਬਾਰੇ ਤੇ ਅਸੀਂ ਸਾਰਿਆਂ ਨੇ ਸੁਣਿਆ ਸੀ ਕਿ ਹਰ ਜ਼ਰੂਰਤਮੰਦ ਦੀ ਬਾਂਹ ਫੜਦੇ ਨੇ, ਪਰ ਅੱਜ ਮੈਂ ਦੇਖ ਵੀ ਲਿਆ ਜੀ।
ਹੂੰ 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 ਹਰ ਬੰਦੇ ਜ਼ਰੂਰਤਮੰਦ ਦੇ ਕੰਮ ਆਉਂਦੇ ਨੇ। ਹੂੰ ਹੂੰ। ਅੱਛਾ, ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਖਬਰ ਕਿਸੇ ਨੇ ਨਾ ਦੇਖੀ ਹੋਵੇ ਤੁਹਾਡੀ, ਪਰ ਫਿਰ ਵੀ ਪੰਜਾਬ ਦੇ ਵਿੱਚੋਂ ਕੋਈ ਐਸਾ ਚਿਹਰਾ ਅਗਾਂਹ ਨਹੀਂ ਵਧਿਆ, ਕੋਈ ਐਸਾ ਹੱਥ ਅਗਾਂਹ ਨਹੀਂ ਵਧਿਆ ਜਿਹੜਾ ਕਵੇ ਕਿ ਮੈਂ ਤੁਹਾਡੇ ਨਾਲ ਮੌਜੂਦ ਹਾਂ।
ਹਾਂਜੀ ਹਾਂਜੀ ਜੀ ਜੀ ਜੀ।
ਚਲੋ ਅਸੀਂ ਇਹ ਵੀ ਕਹਿੰਦੇ ਕਿ ਹਿੰਦੁਸਤਾਨ ਦਾ ਹਿੱਸਾ ਹੈ, ਅਕਸ਼ੇ ਕੁਮਾਰ ਵੀ ਇੱਥੇ ਰਹਿੰਦੇ ਨੇ, ਉਹਨਾਂ ਨੇ ਮਦਦ ਕੀਤੀ ਹੈ।
ਹੂੰ ਹੂੰ
ਪੰਜਾਬ ਦੇ ਵਿੱਚੋਂ ਅਜੇ ਤੱਕ ਤੁਹਾਨੂੰ ਕਿਸੇ ਨੇ ਕੋਈ ਮਦਦ ਕੀਤੀ?
ਹਾਂਜੀ। ਨਹੀਂ ਸਰ, ਐਜ਼ ਸੱਚ ਤੇ ਕਿਸੇ ਦਿੱਗਜ ਦੀ ਤੇ ਨਹੀਂ, ਮੈਨੂੰ ਕੋਈ ਕਾਲ ਵਗੈਰਾ ਕੁਛ ਨਹੀਂ ਆਇਆ।
ਹਾਂ ਹਾਂ।
ਪਰ ਮੈਨੂੰ ਜਿਹੜੇ ਮੇਰੇ NRI ਭਰਾ ਨੇ, ਜਿਹੜੇ ਬਾਹਰ ਦੇ ਕੰਟਰੀਜ਼ 'ਚ ਰਹਿੰਦੇ ਨੇ ਤੇ ਜਿਨ੍ਹਾਂ ਦੇ ਮਨ 'ਚ ਹੈ ਪੰਜਾਬੀ ਸਿੰਗਰ, ਜਿਹੜੇ ਪੰਜਾਬੀ ਲੋਕ ਗੀਤਾਂ ਦੇ ਪ੍ਰਤੀ ਪਿਆਰ ਹੈ, ਉਹਨਾਂ ਨੇ ਮੈਨੂੰ ਜ਼ਰੂਰ ਸਰ ਫੋਨ ਕੀਤੇ ਵੀ ਅਸੀਂ ਭੈਣ ਪੰਜਾਬ 'ਚ ਵੀ ਤੁਹਾਨੂੰ ਪ੍ਰੋਗਰਾਮ ਦੇਵਾਂਗੇ।
ਹੂੰ ਹੂੰ ਹੂੰ।
ਮੈਂ ਗੁਹਾਰ ਕੀਤੀ ਸੀ ਕਿ ਮੈਨੂੰ ਕੰਮ ਦਿਓ, ਮੈਨੂੰ ਕੰਮ ਦਿਓ ਤਾਂ ਕਿ ਇਹ ਦਿਨ ਮੈਂ ਦੁਬਾਰਾ ਨਾ ਦੇਖਾਂ, ਮੇਰੇ ਬੱਚੇ ਪਲ ਜਾਣ ਤੇ ਮੈਂ ਨਾਲੇ ਪੰਜਾਬ ਦੀ ਸੇਵਾ ਵੀ ਕਰਦੀ ਰਵਾਂ, ਕਿਉਂਕਿ ਜੋ ਮੰਮੀ ਕੰਮ ਸੌਂਪ ਕੇ ਗਏ ਨੇ ਉਹ ਉਹਨਾਂ ਦੀ ਲੀਗੇਸੀ ਵੀ ਅੱਗੇ ਵਧਾਉਣੀ ਬੜੀ ਜ਼ਰੂਰੀ ਹੈ।
ਬਿਲਕੁਲ। ਹੂੰ ਹੂੰ ਹੂੰ। glory, ਉਦੋਂ ਮੁਸ਼ਕਲ ਹੋ ਜਾਂਦੀ ਹੈ ਜਦੋਂ ਅਸੀਂ ਕੰਮ ਕਰਨਾ ਚਾਹੁੰਦੇ ਹੋਈਏ ਤਾਂ ਸਾਨੂੰ ਕੰਮ ਨਾ ਮਿਲੇ, ਹੈ ਨਾ?
ਕੰਮ ਨਹੀਂ ਮਿਲਦਾ।
ਉਦੋਂ ਜ਼ਿਆਦਾ ਬੰਦਾ ਟੈਨਸ਼ਨ 'ਚ ਆ ਜਾਂਦਾ ਹੈ।
ਹਾਂ, ਬੜਾ ਦੁੱਖ ਲੱਗਾ ਜੀ। ਮੈਂ ਕਈ ਵਾਰੀ ਮੈਂ ਡਿਪਰੈਸ਼ਨ ਚੋਂ ਬਾਹਰ ਆਈ ਹਾਂ, ਬਹੁਤ ਵਾਰੀ ਦੁੱਖ ਲੱਗਦਾ ਸੀ ਭਾਜੀ।
ਹੂੰ ਹੂੰ ਹੂੰ।
53 ਸਾਲ ਜਿਸ ਔਰਤ ਨੇ ਆਪਣੇ ਪੰਜਾਬ ਨੂੰ ਦੇ ਛੱਡੇ, ਬੱਚੇ ਨਹੀਂ ਦੇਖੇ, ਸਾਨੂੰ ਨਹੀਂ ਦੇਖਿਆ, ਤੇ ਉਹਦੇ ਬਦਲੇ ਵਿੱਚ ਮੈਨੂੰ ਰੋ ਰੋ ਕੇ ਕਹਿਣਾ ਪਵੇ ਕਿ ਗੁਰਮੀਤ ਬਾਵਾ ਪਰਿਵਾਰ ਵੱਲ ਵੇਖ ਲਓ, ਉਹ ਤੁਹਾਡੀ ਇੰਨੀ ਮਦਦ ਕਰਕੇ ਗਈ ਹੈ, ਤੁਹਾਡੇ ਸੱਭਿਆਚਾਰ ਨੂੰ ਜਿਉਂਦਿਆਂ ਰੱਖਿਆ ਉਹਨੇ।
ਬਿਲਕੁਲ। ਹੂੰ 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 ਹੂੰ। ਹਾਂ।
ਬੜਾ ਦੁੱਖ ਲੱਗਦਾ ਸੀ ਭਾਜੀ।
ਹੂੰ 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 ਹੂੰ।
ਪਰ ਚਲੋ ਮੇਰੀ ਪੰਜਾਬ ਸਰਕਾਰ ਨੇ ਸੁਣੀ, ਧਾਰੀਵਾਲ ਸਾਹਿਬ ਆਏ, DC ਸਾਹਿਬ ਆਏ, ਉਹਨਾਂ ਨੇ ਇਹ ਵੀ ਮੈਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਤੇਰੀਆਂ ਦੁਕਾਨਾਂ ਕਬਜ਼ੇ 'ਚ ਨੇ ਬੇਟਾ, ਉਹਦੇ ਲਈ ਪੂਰੀ ਪੰਜਾਬ ਸਰਕਾਰ ਮਦਦ ਕਰੇਗੀ ਤੇ ਦੁਕਾਨਾਂ ਤੇਰੀਆਂ ਛੁਡਵਾ ਕੇ ਰਵਾਂਗੇ।
ਜੀ।